ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਟੂਡੈਂਟਸ ਦੀ ਜਿਨ੍ਹਾਂ ਸਟੂਡੈਂਟਸ ਨੇ ਗ੍ਰੈਜੂਏਸ਼ਨ ਕੀਤੀ ਹੁੰਦੀ ਹੈ BBA, BCA ਜਾਂ ਫਿਰ B.COM stream ਤੋਂ, ਐਂਡ ਜਦੋਂ ਇਹਨਾਂ ਨੂੰ ਕੋਈ ਥਰਡ ਪਰਸਨ ਸਲਾਹ ਦੇ ਜਾਂਦਾ ਆ ਕਿ ਤੁਸੀਂ B.Ed ਕਰ ਲਓ, B.Ed ਕਰਨ ਤੋਂ ਬਾਅਦ ਤੁਸੀਂ ਗਵਰਨਮੈਂਟ ਟੀਚਰ ਬਣਨ ਦੇ ਲਈ ਐਲੀਜੀਬਲ ਹੋ ਜਾਓਗੇ। ਸੋ ਇਹ ਕੀ ਕਰਦੇ ਨੇ? ਇਹ ਬੜੇ ਹੀ ਭੋਲੇ ਭਾਲੇ ਹੁੰਦੇ ਆ। ਗ੍ਰੈਜੂਏਸ਼ਨ ਤੋਂ ਬਾਅਦ ਇਹਨਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਬਾਰੇ। ਸੋ ਇਹ ਕੀ ਕਰਦੇ ਆ? B.Ed ਵਿੱਚ ਐਨਰੋਲ ਹੋ ਜਾਂਦੇ ਆ ਤੇ B.Ed ਦੇ ਵਿੱਚ 2 ਸਾਲ ਗਾਲਣ ਤੋਂ ਬਾਅਦ, ਜਾਂ ਫਿਰ ਕਹਿ ਸਕਦੇ ਹਾਂ ਲੱਖ ਤੋਂ 1.5 ਲੱਖ ਰੁਪਈਆ ਵੇਸਟ ਕਰਨ ਤੋਂ ਬਾਅਦ, ਇਹਨਾਂ ਨੂੰ ਸਮਝ ਆਉਂਦੀ ਹੈ ਕਿ ਯਾਰ, ਅਸੀਂ PSTET ਦੀ ਪ੍ਰੀਖਿਆ ਕਿਹੜੇ ਸਬਜੈਕਟ ਦੀ ਦਈਏ ਤੇ PSTET ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਅਸੀਂ ਕਿਹੜੇ ਸਬਜੈਕਟ ਦੇ ਟੀਚਰ ਲੱਗੀਏ, ਕਿਉਂਕਿ ਪ੍ਰੋਪਰ ਕੰਬੀਨੇਸ਼ਨ ਨਾ ਬਣਨ ਕਰਕੇ ਇਹ ਐਲੀਜੀਬਲ ਹੀ ਨਹੀਂ ਹੁੰਦੇ ਮਾਸਟਰ ਕਾਡਰ ਦੀਆਂ ਅਸਾਮੀਆਂ ਲਈ। ਮਾਸਟਰ ਕਾਡਰ ਟੀਚਰ ਦੇ ਲਈ ਜਿਹੜੇ ਸਟੂਡੈਂਟਸ ਹੁੰਦੇ ਆ, ਕਿਹੜੇ ਸਟੂਡੈਂਟ ਦੀ ਮੈਂ ਗੱਲ ਕਰ ਰਿਹਾ? ਜਿਨ੍ਹਾਂ ਸਟੂਡੈਂਟਸ ਨੇ ਗ੍ਰੈਜੂਏਸ਼ਨ ਕੀਤੀ ਹੁੰਦੀ ਹੈ BBA, BCA, B.Com। ਉਹ ਗੱਲ ਵੱਖਰੀ ਹੈ ਕਿ ਕਈ ਵਾਰ ਇਹਨਾਂ ਨੇ ਲੈਂਗੁਏਜ ਦਾ ਕੰਬੀਨੇਸ਼ਨ ਲਿਆ ਹੁੰਦਾ B.Ed ਦੇ ਵਿੱਚ ਤੇ ਗ੍ਰੈਜੂਏਸ਼ਨ ਦੇ ਐਡੀਸ਼ਨਲ ਪੇਪਰ ਦੇ ਕੇ ਐਲੀਜੀਬਿਲਟੀ ਬਣਾ ਲੈਂਦੇ ਆ। ਇਹ ਗੱਲ ਤਾਂ ਵੱਖਰੀ ਰਹਿ ਗਈ, ਬਟ ਐਕਚੁਅਲ ਦੇ ਵਿੱਚ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਇਹਨਾਂ ਸਟਰੀਮਾਂ ਤੋਂ B.Ed ਕਰਨ ਤੋਂ ਬਾਅਦ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅਸੀਂ ਕਿਹੜੇ ਸਬਜੈਕਟ ਦੇ ਟੀਚਰ ਬਣਨਾ ਆ। ਇਹਨਾਂ ਨੂੰ ਕਿਹੜੇ ਸਬਜੈਕਟ ਮਿਲਦੇ ਆ? ਜਾਂ ਤਾਂ ਇਹਨਾਂ ਨੂੰ ਕਮਰਸ ਦਾ ਸਟਰੀਮ, ਕਮਰਸ ਵਾਲੀ ਸਟਰੀਮ ਜਿਹੜੀ ਹੁੰਦੀ ਹੈ, ਜਾਂ ਫਿਰ ਕਮਰਸ ਦਾ ਜਿਹੜਾ ਸਬਜੈਕਟ ਕੰਬੀਨੇਸ਼ਨ ਹੈਗਾ B.Ed ਵਿੱਚ, ਉਹ ਦੇ ਦਿੱਤਾ ਜਾਂਦਾ ਆ, ਜਾਂ ਫਿਰ ਮੈਥ ਦਾ ਕੰਬੀਨੇਸ਼ਨ ਬਣਾ ਕੇ ਦੇ ਦਿੱਤਾ ਜਾਂਦਾ, ਜਾਂ ਫਿਰ ਕੰਪਿਊਟਰ ਸਾਇੰਸ ਦਾ। ਇਸੇ ਤਰ੍ਹਾਂ ਹੀ ਕੋਈ ਲੈਂਗੁਏਜ ਦਾ ਕੰਬੀਨੇਸ਼ਨ ਬਣਾ ਕੇ ਦੇ ਦਿੱਤਾ ਜਾਂਦਾ। ਕੋਈ ਵੀ ਲੈਂਗੁਏਜ ਹੋ ਸਕਦੀ ਹੈ, ਹਿੰਦੀ, ਪੰਜਾਬੀ, ਅੰਗਰੇਜ਼ੀ। ਜਦੋਂ ਇਹਨਾਂ ਸਟਰੀਮਾਂ ਤੋਂ ਇਹ ਗ੍ਰੈਜੂਏਸ਼ਨ B.Ed ਕਰ ਲੈਂਦੇ ਆ, ਮਾਸਟਰ ਕਾਡਰ ਦੇ ਜਦੋਂ ਇਹ ਫਾਰਮ ਫਿਲ ਕਰਦੇ ਆ, ਫਿਰ ਇਹਨਾਂ ਨੂੰ ਸਮਝ ਆਉਂਦੀ ਹੈ ਕਿ ਐਕਚੁਅਲ ਦੇ ਵਿੱਚ ਮਾਸਟਰ ਕਾਡਰ ਟੀਚਰ ਬਣਨ ਦੇ ਲਈ ਜਿਹੜੀ ਰਿਕੁਆਇਰਮੈਂਟ ਹੈਗੀ ਆ, ਉਹਨਾਂ ਦੇ ਵਿੱਚੋਂ ਆਪਾਂ ਕਿਸੇ ਵੀ ਰਿਕੁਆਇਰਮੈਂਟ ਨੂੰ ਪੂਰਾ ਨਹੀਂ ਕਰ ਰਹੇ। ਕਿਉਂ ਨਹੀਂ ਪੂਰੀ ਕਰ ਰਹੇ ਹੁੰਦੇ? ਜਿਵੇਂ ਮੰਨ ਲਓ ਕਿ ਐਕਚੁਅਲ ਦੇ ਵਿੱਚ ਮਾਸਟਰ ਕਾਡਰ ਦੇ ਵਿੱਚ 6 ਸਬਜੈਕਟ ਦੀਆਂ ਵੈਕੈਂਸੀਜ਼ ਵੇਖਣ ਨੂੰ ਮਿਲਦੀਆਂ ਨੇ। ਕਿਹੜੇ ਕਿਹੜੇ 6 ਸਬਜੈਕਟ ਹੈਗੇ ਆ? ਤਿੰਨ ਹੋ ਗਏ ਲੈਂਗੁਏਜ ਦੇ, ਹਿੰਦੀ, ਪੰਜਾਬੀ, ਅੰਗਰੇਜ਼ੀ। ਫਿਰ ਤਿੰਨ ਜਿਹੜੇ ਮੇਜਰ ਸਬਜੈਕਟ ਹੁੰਦੇ ਆ, ਮੈਥ, ਸਾਇੰਸ ਤੇ SST। ਤੇ ਇਹਨਾਂ ਤਿੰਨਾਂ ਸਬਜੈਕਟ ਦੇ ਵਿੱਚੋਂ, ਛੇਆਂ ਸਬਜੈਕਟ ਦੇ ਵਿੱਚੋਂ ਇਹਨਾਂ ਨੇ ਕੋਈ ਵੀ ਸਬਜੈਕਟ ਨਹੀਂ ਪੜ੍ਹਿਆ ਹੁੰਦਾ। ਬਟ ਮੰਨ ਲੈਂਦੇ ਆ ਕਿਸੇ ਸਾਥੀ ਨੇ B.Ed ਕਰ ਲਈ, ਉਹਨੂੰ teaching ਆਫ ਇੰਗਲਿਸ਼ ਵਿਸ਼ਾ ਜਿਹੜਾ ਹੈਗਾ ਸੀ ਉਹ ਮਿਲ ਗਿਆ। ਜੇਕਰ ਉਹਨੇ ਗ੍ਰੈਜੂਏਸ਼ਨ ਦੇ ਵਿੱਚ ਇੰਗਲਿਸ਼ ਲਿਟਰੇਚਰ ਜਿਹੜਾ ਵਿਸ਼ਾ ਹੈਗਾ, 100 ਨੰਬਰਾਂ ਦਾ ਪੇਪਰ ਹੁੰਦਾ, ਉਹ ਉਹਨੇ ਪਾਸ ਹੀ ਨਹੀਂ ਕੀਤਾ ਹੁੰਦਾ। ਜਨਰਲ ਇੰਗਲਿਸ਼ ਹੁੰਦੀ ਹੈ ਤੇ ਇੰਗਲਿਸ਼ ਲਿਟਰੇਚਰ ਇਲੈਕਟਿਵ ਇੰਗਲਿਸ਼ ਨਹੀਂ ਹੁੰਦੀ, ਫਿਰ ਇਹ ਲੈਂਗੁਏਜ ਦੇ ਟੀਚਰ ਬਣ ਨਹੀਂ ਸਕਦੇ। ਸੋ ਇੱਕ ਗੱਲ ਇੱਥੇ ਆਪਾਂ ਕਲੀਅਰ ਕਰ ਦਿੰਨੇ ਆ ਕਿ ਇਹ ਜਿਹੜਾ ਪਰਸਨ ਹੈਗਾ, ਜਾਂ ਤਾਂ ਇਹਨੇ ਐਡੀਸ਼ਨਲ ਇੰਗਲਿਸ਼ ਦੇ ਪੇਪਰ ਦਿੱਤੇ ਹੋਣ, ਫਿਰ ਤਾਂ ਐਲੀਜੀਬਿਲਟੀ ਆਪਦੀ ਬਣਾ ਲੂਗਾ, ਅਦਰਵਾਈਜ਼ ਇਹਦੀ ਐਲੀਜੀਬਿਲਟੀ ਤਾਂ ਕੋਈ ਬਣ ਨਹੀਂ ਰਹੀ। ਰਹੀ ਗੱਲ ਕਿ ਕਈ ਵਾਰ ਇਹਨਾਂ ਤੋਂ ਪੁੱਛਿਆ ਜਾਂਦਾ ਕਿ ਸਰ, ਅਸੀਂ ਕਮਰਸ ਤਾਂ ਕੀਤੀ ਹੋਈ ਹੈ, ਇਕਨੋਮਿਕਸ ਤਾਂ ਕੀਤੀ ਹੋਈ ਹੈ, ਅਸੀਂ ਕਮਰਸ ਕਿਉਂ ਨਹੀਂ ਪੜ੍ਹਾ ਸਕਦੇ ਬੱਚਿਆਂ ਨੂੰ? ਪੜ੍ਹਾ ਤਾਂ ਸਕਦੇ ਹੋ, ਬਟ ਐਕਚੁਅਲ ਦੇ ਵਿੱਚ ਜਦੋਂ ਤੁਸੀਂ ਵੇਖਦੇ ਹੋ ਕਿ ਮਾਸਟਰ ਕਾਡਰ ਦੇ ਲੈਵਲ ਤੇ ਕਮਰਸ ਦੀਆਂ ਵੈਕੈਂਸੀਜ਼ ਨਿਕਲਦੀਆਂ ਆ? ਬਿਲਕੁਲ ਵੀ ਨਹੀਂ। ਕਮਰਸ ਦੇ ਜਿਹੜੇ ਟੀਚਰ ਹੁੰਦੇ ਆ, ਉਹ 11ਵੀਂ ਤੇ 12ਵੀਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦੇ ਆ। ਬਟ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਸੀਂ ਜਾਂ ਤਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ। ਜੇਕਰ ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਇਹਨਾਂ ਸਬਜੈਕਟਾਂ ਦੇ ਵਿੱਚ, ਕਮਰਸ ਦੇ ਵਿੱਚ ਜੇਕਰ ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਫਿਰ ਤੁਸੀਂ ਐਲੀਜੀਬਲ ਹੈਗੇ ਹੋ ਸਿਰਫ ਤੇ ਸਿਰਫ ਲੈਕਚਰਾਰ ਬਣਨ ਦੇ ਲਈ। ਬਟ ਇੱਥੇ ਵੀ ਗੱਲ ਆ ਜਾਂਦੀ ਹੈ ਕਿ 2 ਸਾਲ ਤੁਹਾਨੂੰ ਹੋਰ ਲਗਾਉਣੇ ਪੈਣੇ ਆ। ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਤੋਂ ਬਾਅਦ 2 ਸਾਲ ਬੀਐਡ ਕੀਤੀ, 2 ਸਾਲ ਬੀਐਡ ਕਰਨ ਤੋਂ ਬਾਅਦ ਤੁਸੀਂ ਪੋਸਟ ਗ੍ਰੈਜੂਏਸ਼ਨ ਕਰੋਗੇ, ਤੇ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਕੀ ਸ਼ੋਰਟੀ ਹੈਗੀ ਹੈ ਕਿ ਤੁਹਾਨੂੰ ਇੱਥੇ ਜੌਬ ਮਿਲ ਜਾਣੀ ਆ? ਕਿਉਂਕਿ ਕਮਰਸ ਦੇ ਵਿੱਚ ਪੋਸਟਾਂ ਕਿੰਨੀਆਂ ਕੁ ਹੋਣਗੀਆਂ? ਬਟ ਇਹ ਤਾਂ ਚਲੋ ਤੁਹਾਡਾ ਇੰਡੀਪੈਂਡੈਂਟ ਡਿਸੀਜਨ ਹੋਊਗਾ ਕਿ ਇਨ ਫਿਊਚਰ ਅਸੀਂ ਪੇਪਰ ਦਈਏ ਕਿ ਨਾ ਦਈਏ, ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰੀਏ ਕਿ ਨਾ ਕਰੀਏ। ਬਟ ਤੁਹਾਡੇ ਲਈ ਕੁਝ ਹੋਰ ਵੀ ਬੈਸਟ ਹੋ ਸਕਦਾ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਆ। ਇਹਨਾਂ ਸਾਥੀਆਂ ਨੂੰ ਪਹਿਲਾਂ ਨਹੀਂ ਸੀ ਪਤਾ ਕਿ ਯਾਰ, ਅਸੀਂ ਬੀਐਡ ਜੇਕਰ ਕਰ ਲੈਂਦੇ ਆ ਤੇ ਸਾਡਾ ਕੋਈ ਬੈਨੀਫਿਟ ਹੋਊਗਾ ਕਿ ਨਹੀਂ ਹੋਊਗਾ। ਐਂਡ ਇਹ ਵੀਡੀਓ ਜਿਹੜੀ ਮੈਂ ਬਣਾ ਰਿਹਾ ਨਾ, ਇਹ ਮੈਂ ਜਾਗਰੂਕ ਕਰਨ ਲਈ ਬਣਾ ਰਿਹਾ। ਕਾਫੀ ਸਾਰੇ ਸਟੂਡੈਂਟ ਇਹੋ ਜਿਹੇ ਵੀ ਹੋਣਗੇ ਜਿਹੜੇ ਕਿ ਇਸ ਵੀਡੀਓ ਨੂੰ ਵੇਖ ਰਹੇ ਆ, ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਹੋਣਾ ਇਹਨਾਂ ਵਿਸ਼ਿਆਂ ਦੇ ਨਾਲ, ਐਂਡ ਕੁਝ ਕੁਝ ਨੌਲੇਜ ਉਹਨਾਂ ਨੂੰ ਇਸ ਸਬਜੈਕਟ ਰਿਗਾਰਡਿੰਗ ਵੀ ਹੋਣੀ ਹੈ। ਬਟ ਤੁਸੀਂ ਕੀ ਕਰ ਸਕਦੇ ਹੋ? ਜਿਹੜੇ ਸਾਥੀ ਵੀਡੀਓ ਵੇਖ ਰਹੇ ਆ, ਤੁਸੀਂ ਆਪਣੇ ਨਾਲਦਿਆਂ ਦੇ ਜਾਂ ਫਿਰ ਆਪਣੇ ਜੂਨੀਅਰ ਦੀ ਹੈਲਪ ਕਰ ਸਕਦੇ ਹੋ ਕਿ ਯਾਰ, ਤੂੰ ਤਾਂ ਕਮਰਸ ਕੀਤੀ ਹੈ, BCA ਕੀ ਕਰ ਰਿਹਾ, BBA, BCA, B.COM ਕੀਤੀ ਹੋਈ ਹੈ, ਤੂੰ ਕਿਉਂ ਬੀਐਡ ਕਰ ਰਿਹਾ? ਉਹਨੂੰ ਤੁਸੀਂ ਸੁਜੈਸ਼ਨ ਦੇ ਸਕਦੇ ਹੋ ਕਿ ਯਾਰ, ਤੂੰ DLED ਦਾ ਕੋਰਸ ਕਰ ਲੈ, DLED, ETT, JBT ਦਾ ਕੋਰਸ ਕਰ ਲੈ। ਇਹ ਨਾ ਸੋਚੋ ਕਿ ਆਹ ਕੋਰਸ ਕਰਨ ਤੋਂ ਬਾਅਦ ਅਸੀਂ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੋਵਾਂਗੇ, ਪ੍ਰਾਇਮਰੀ ਛੋਟੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੋਵਾਂਗੇ। ਬਟ ਕੋਈ ਗੱਲ ਨਹੀਂ, ਤੁਸੀਂ ਜੇਕਰ ਇਹ ਵੀ ਕਰ ਲੈਂਦੇ ਹੋ ਤੇ ਇਹ ਤੁਹਾਡੇ ਲਈ ਬੈਸਟ ਹੋਊਗਾ। ਮਤਲਬ ਕਹਿਣ ਦਾ ਇਹੀ ਹੈ ਕਿ ਤੁਸੀਂ ਆਪਣਾ ਜਿਹੜਾ ਸਮਾਂ ਹੈਗਾ ਨਾ, ਬੀਐਡ ਦੇ ਵਿੱਚ ਖਰਾਬ ਨਾ ਕਰੋ। ਸਿਰਫ ਇਹਨਾਂ ਸਟਰੀਮਾਂ ਦੀ ਮੈਂ ਗੱਲ ਕਰ ਰਿਹਾ। ਕਈ ਵਾਰ ਕੁਝ ਜਿਹੜੇ ਟੀਚਰਸ ਹੁੰਦੇ ਆ, ਜਿਨ੍ਹਾਂ ਨੇ ਆਪਣੇ ਕਾਲਜ ਦੀਆਂ ਸੀਟਾਂ ਨੂੰ ਪੂਰਾ ਕਰਨਾ ਹੁੰਦਾ, ਉਹ ਕਹਿ ਦਿੰਦੇ ਆ ਕਿ ਆਜੋ ਆਜੋ, ਕੁਝ ਨਹੀਂ ਹੁੰਦਾ, ਤੁਹਾਡੀ ਐਲੀਜੀਬਿਲਟੀ ਬਣ ਜਾਏਗੀ, ਤੁਸੀਂ ਟੀਚਰ ਬਣ ਜਾਓਗੇ। ਬਟ ਐਕਚੁਅਲ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਫਿਰ ਤੁਹਾਨੂੰ ਕੀ ਕਰਨਾ ਪੈਣਾ ਆ, ਇਹਦੇ ਰਿਗਾਰਡਿੰਗ ਨਾ ਪਹਿਲਾਂ ਤੋਂ ਹੀ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਤੁਸੀਂ ਕਨਫਰੰਟ ਵੀ ਕਰ ਸਕੋ ਟੀਚਰਸ ਨੂੰ, ਕਹਿ ਸਕੋ ਕਿ ਸਾਡੀ ਕੋਈ ਐਲੀਜੀਬਿਲਟੀ ਇਨ ਫਿਊਚਰ ਨਹੀਂ ਬਣੇਗੀ। ਸੋ ਤੁਸੀਂ DLED, ETT ਜਾਂ ਫਿਰ JBT ਦਾ ਜਿਹੜਾ ਕੋਰਸ ਹੈਗਾ ਆ, ਪੰਜਾਬ ਦੇ ਵਿੱਚ 2 ਸਾਲਾਂ ਦਾ ਕੋਰਸ ਇਹ ਕਰਵਾਇਆ ਜਾਂਦਾ। ਸਰਕਾਰੀ ਕੋਰਸ ਦੇ ਵਿੱਚ ਵੀ ਤੁਸੀਂ ਦਾਖਲਾ ਲੈ ਸਕਦੇ ਹੋ। ਐਂਡ ਇੱਕ ਹੋਰ ਗੱਲ ਹੈਗੀ ਹੈ ਕਿ ਹੁਣ ਤੋਂ ETT ਵਿੱਚ ਦਾਖਲਾ ਲੈਣ ਦੇ ਲਈ ਐਂਡ 2023 ਤੇ 25 ਵਾਲਾ ਜਿਹੜਾ ਸੈਸ਼ਨ ਸੀਗਾ, ਉਹਦੇ ਵਿੱਚ ਵੀ ਦਾਖਲਾ ਲੈਣ ਦੇ ਲਈ ਗ੍ਰੈਜੂਏਸ਼ਨ ਹੈਗੀ ਕੰਪਲਸਰੀ। ਪਹਿਲਾਂ ਵਾਲੇ ਟਾਈਮ ਦੇ ਵਿੱਚ ਜੇਕਰ ਕਿਸੇ ਸਾਥੀ ਨੇ ਪਲੱਸ 2 ਕੀਤੀ ਹੁੰਦੀ ਸੀਗੀ ਤਾਂ ਉਹਨੂੰ ਐਡਮਿਸ਼ਨ ਮਿਲ ਜਾਂਦੀ ਸੀਗੀ ETT course ਦੇ ਵਿੱਚ। ਬਟ ਅੱਜ ਦੇ ਟਾਈਮ ਵਿੱਚ ਸੁਪਰੀਮ ਕੋਰਟ ਦੇ ਡਿਸੀਜਨ ਤੋਂ ਬਾਅਦ ਤਾਂ ਕਹਿ ਸਕਦੇ ਹਾਂ ਕਿ ETT ਦੀ ਵੈਲਿਊ ਵਧੀ ਹੈ। ਹੁਣ ਤੁਸੀਂ ਕਹਿਣਾ ਕਿ ਸਰ, ETT ਦੀ ਵੈਲਿਊ ਵਧੀ ਕਿਵੇਂ ਆ? ਕਿਉਂਕਿ ਬੀਐਡ ਵਾਲੇ ਜਿਹੜੇ ਕੈਂਡੀਡੇਟ ਹੈਗੇ ਆ, NCTE ਦੇ ਗਾਈਡਲਾਈਨ ਅਕੋਰਡਿੰਗ ਪਹਿਲਾਂ ਤਾਂ ਹੁੰਦੇ ਸੀਗੇ ਪੇਪਰ 1 ਦੇ ਲਈ ਐਲੀਜੀਬਲ, ਬਟ ਸੁਪਰੀਮ ਕੋਰਟ ਦਾ 11 ਅਗਸਤ 2023 ਦੇ ਵਿੱਚ ਡਿਸੀਜਨ ਆਇਆ ਕਿ ਜਿਹੜੇ B.Ed candidate ਹੈਗੇ ਆ, ਉਹ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਨਹੀਂ ਹੈਗੇ। ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਹੀ ਨਹੀਂ ਮਿਲੀ ਐਂਡ ਉਹ ਇਨਕੰਪੀਟੈਂਟ ਹੈਗੇ ਆ ਪ੍ਰਾਇਮਰੀ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਇਸ ਕਰਕੇ ਕਹਿ ਸਕਦੇ ਆ ਕਿ ਜਿਹੜੀ ETT teacher ਜਿਹੜੇ ਹੈਗੇ ਆ, DLED ਜਾਂ ਫਿਰ JBT teacher ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਹੋ, ਪ੍ਰਾਇਮਰੀ ਟੀਚਰ ਕਹਿ ਦਿੰਦੇ ਹੋ, ਇਸ ਕੋਰਸ ਦੀ ਵੈਲਿਊ ਵਧੀਆ ਤੇ ਇਨ ਫਿਊਚਰ ਮੈਨੂੰ ਨਹੀਂ ਲੱਗਦਾ ਇਹ ਕੋਰਸ ਬੰਦ ਹੋਊਗਾ। ਸੋ ਜਿਨ੍ਹਾਂ ਸਾਥੀਆਂ ਨੂੰ ਲੱਗਦਾ ਆ ਕਿ ਯਾਰ ਅਸੀਂ ਤਾਂ ਜਾਣਾ teaching ਲਾਈਨ ਦੇ ਵਿੱਚ ਆ, ਸੋ ਤੁਹਾਡੇ ਲਈ ਬੈਸਟ ਇਹੀ ਹੋਊਗਾ ਕਿ ਤੁਸੀਂ ਦਾਖਲਾ ਲੈਣਾ ਤਾਂ ਪ੍ਰਾਇਮਰੀ ਟੀਚਰ ਦੇ ਜਾਂ ਫਿਰ ਕਹਿ ਸਕਦੇ ਹਾਂ DLED course ਵਿੱਚ ਲਿਓ, ਨਾ ਕਿ B.Ed ਦੇ ਵਿੱਚ। ਤੇ ਇਹ ਮੈਂ ਕੁਝ ਖਾਸ ਸਪੈਸੀਫਿਕ ਸਬਜੈਕਟ ਵਾਲਿਆਂ ਸਟੂਡੈਂਟ ਦੀ ਗੱਲ ਕਰ ਰਿਹਾ ਕਿ ਉਹ ਆਪਦਾ ਫਿਊਚਰ ਨਾ ਖਰਾਬ ਕਰਨ ਆਪਦੇ ਪੈਸੇ। ਕਈ ਵਾਰ ਮੈਂ ਸਟੂਡੈਂਟ ਨਾਲ ਗੱਲ ਕਰਦਾ ਹੁੰਨਾ, ਉਹ ਦੱਸਦੇ ਹੁੰਦੇ ਆ ਕਿ ਸਰ, ਅਸੀਂ ਪੈਸੇ ਕਿਵੇਂ ਮੈਨੇਜ ਕੀਤੇ ਆ ਸਾਨੂੰ ਪਤਾ ਵੀ B.Ed ਦਾ ਜੇ ਕੋਰਸ ਵੇਖੀਏ ਨਾ, ਪ੍ਰਾਈਵੇਟ ਕਾਲਜਾਂ ਦੇ ਵਿੱਚ 1.5 ਲੱਖ ਤੱਕ ਆਰਾਮ ਨਾਲ ਗੱਲ ਪਹੁੰਚ ਜਾਂਦੀ ਹੈ। ਜੇਕਰ ਆਪਾਂ ਉਹਨਾਂ ਵੱਲੋਂ ਦਿੱਤਾ ਕੰਮ, ਚਾਰਟ ਵਗੈਰਾ, ਮਾਡਲ ਵਗੈਰਾ ਵੀ ਇਨਕਲੂਡ ਕਰ ਲਈਏ ਨਾ, ਤਾਂ 1,80,000 ਤੱਕ ਵੀ ਜਿੱਥੇ ਤੱਕ ਮੈਨੂੰ ਪਤਾ ਗੱਲ ਪਹੁੰਚ ਜਾਂਦੀ ਹੈ। ਗੌਰਮੈਂਟ ਦੇ ਵਿੱਚ ਤਾਂ ਚਲੋ 35,000 ਵਿੱਚ B.Ed ਹੋ ਜਾਂਦੀ ਹੈ, ਉਹਦੇ ਵੀ ਕਾਲਜ ਤੁਹਾਨੂੰ ਜ਼ਿਆਦਾ ਵੇਖਣ ਨੂੰ ਨਹੀਂ ਮਿਲਦੇ, ਬਟ ਕਾਫੀ ਸਾਰੇ ਸਟੂਡੈਂਟ ਬੜੀ ਹੀ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ B.Ed ਕਰਦੇ ਆ। ਸੋ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ ਇਨ ਫਿਊਚਰ, ਕਿਉਂਕਿ ਅਜੇ ਤਾਂ B.Ed ਵਿੱਚ ਦਾਖਲੇ ਨਹੀਂ ਹੋ ਰਹੇ। ਨੈਕਸਟ ਸੈਸ਼ਨ ਦੇ ਵਿੱਚ ਜਾਂ ਫਿਰ ਜੁਲਾਈ ਅਗਸਤ ਦੇ ਵਿੱਚ ਜਦੋਂ ਵੀ ਇਹਨਾਂ ਦੇ ਫਾਰਮ ਆਉਂਦੇ ਆ, ਉਦੋਂ ਤੱਕ ਵੀ ਇਹ ਵੀਡੀਓ ਚੱਲਦੀ ਰਹੂਗੀ। ਸੋ ਉਦੋਂ ਤੱਕ ਤਾਂ ਸਟੂਡੈਂਟਸ ਨੂੰ ਪਤਾ ਹੋਊਗਾ ਨਾ, ਜੇਕਰ ਇਹ 10 ਕੁ ਮਿੰਟਾਂ ਦੀ ਵੀਡੀਓ ਵੇਖਣ ਨਾਲ ਉਹਨਾਂ ਦੇ 2 ਸਾਲ ਬਚ ਜਾਂਦੇ ਆ, ਵੇਸਟ ਨਹੀਂ ਹੁੰਦੇ, ਉਹਨਾਂ ਦੇ ਪੈਸੇ ਜਿਹੜੇ ਹੈਗੇ ਆ ਉਹ ਬਚਦੇ ਆ, ਤੇ ਇਹਦੇ ਵਿੱਚ ਬੁਰਾ ਵੀ ਕੀ ਆ? ਸੋ ਚੰਗੀ ਗੱਲ ਹੈਗੀ ਆ। ਤੇ ਉਹਨਾਂ ਸਾਥੀਆਂ ਨੂੰ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਆਹ ਕੋਰਸ ਕਰ ਸਕਦੇ ਹੋ। ਵੈਸੇ ਵੀ ਮੈਂ ਤੁਹਾਨੂੰ ਗੱਲ ਦੱਸ ਹੀ ਦਿੱਤੀ ਹੈ ਕਿ ਇਹਦੇ ਵਿੱਚ ਦਾਖਲਾ ਲੈਣ ਦੇ ਲਈ ਗ੍ਰੈਜੂਏਸ਼ਨ ਤਾਂ ਵੈਸੇ ਵੀ ਮਸਟ ਹੈਗੀ ਆ। ਸੋ ਤੁਸੀਂ ਇਸ ਕੋਰਸ ਦੇ ਵੱਲ ਧਿਆਨ ਦੇ ਸਕਦੇ ਹੋ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ, ਇਨਫੋਰਮੇਸ਼ਨ ਦੇਣ ਦੇ ਪਰਪਸ ਨਾਲ ਮੈਂ ਇਸ ਵੀਡੀਓ ਨੂੰ ਬਣਾ ਰਿਹਾ ਸੀਗਾ। ਹੋਪ ਸੋ ਕੁਝ ਸਾਥੀਆਂ ਨੂੰ ਇਹ ਵੀਡੀਓ ਕਾਫੀ ਜ਼ਿਆਦਾ ਯੂਜ਼ਫੁਲ ਰਹੀ ਹੋਊਗੀ। ਸੋ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਤੇ ਇੱਕ ਮੈਂ ਗੱਲ ਹੋਰ ਦੱਸਣੀ ਭੁੱਲ ਗਿਆ ਕਿ ETT course ਵਿੱਚ ਫੀਸ ਕਿੰਨੀ ਕੁ ਲੱਗਦੀ ਹੈ, ਇਹਦੇ ਬਾਰੇ ਆਪਾਂ ਗੱਲ ਕਲੀਅਰ ਕਰ ਲਈਏ ਕਿ ਜੇਕਰ ਤੁਸੀਂ ਕਰਦੇ ਹੋ ਡਾਈਟ, ਡਾਈਟ ਸਰਕਾਰੀ ਸੰਸਥਾ ਹੈਗੀ ਆ, ਲਗਭਗ 15-16, ਹੁਣ ਮੈਨੂੰ ਐਗਜ਼ੈਕਟ ਨੰਬਰ ਨਹੀਂ ਯਾਦ ਆ ਰਿਹਾ, ਵੀ ਲਗਭਗ 15-16 ਡਾਈਟਸ ਹੋਣਗੀਆਂ ਆਪਣੇ ਪੂਰੇ ਪੰਜਾਬ ਦੇ ਵਿੱਚ। ਤੇ ਇਹਨਾਂ ਡਾਈਟਸ ਦੇ ਵਿੱਚ ਜਦੋਂ ਤੁਸੀਂ ਕਰਦੇ ਹੋ ETT ਦਾ ਕੋਰਸ, ਤੇ ਤੁਹਾਡਾ ਕਹਿ ਸਕਦੇ ਹਾਂ 20,000 ਟੋਟਲ ਖਰਚਾ ਆਉਂਦਾ ਆ। 20,000 ਦੇ ਵਿੱਚ ਤੁਹਾਡਾ 2 ਸਾਲਾਂ ਦਾ ਜਿਹੜਾ ਕੋਰਸ ਹੈਗਾ ਆ ਸਰਕਾਰੀ ਸੰਸਥਾ ਤੋਂ, ਉਹ ਕਲੀਅਰ ਹੋ ਜਾਂਦਾ। ਤੇ ਇਹਦੇ ਵਿੱਚ ਵੀ ਐਂਟਰੈਂਸ ਟੈਸਟ ਲਿਆ ਜਾਂਦਾ ETT ਵਿੱਚ ਦਾਖਲਾ ਲੈਣ ਦੇ ਲਈ। ਸੋ ਤੁਸੀਂ ਇਸ ਕੋਰਸ ਨੂੰ ਇਸ ਐਂਟਰੈਂਸ ਟੈਸਟ ਦੀ ਤਿਆਰੀ ਕਰਕੇ ਵਧੀਆ ਨੰਬਰ ਲਓ, ਤੁਹਾਨੂੰ ਤੁਹਾਡੇ ਸਰਕਾਰੀ ਕਾਲਜ ਵਿੱਚ, ਸਰਕਾਰੀ ਇੰਸਟੀਟਿਊਸ਼ਨ ਦੇ ਵਿੱਚ ਐਡਮਿਸ਼ਨ ਮਿਲ ਜੇਗੀ ਐਂਡ ਘੱਟ ਪੈਸਿਆਂ ਦੇ ਵਿੱਚ ਤੁਹਾਡੀ ਐਡਮਿਸ਼ਨ ਹੋ ਜਾਣੀ ਆ। ਬਟ ਜੇ ਤੁਸੀਂ ਮੰਨ ਲਓ ਕਿਸੇ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲੈਂਦੇ ਹੋ ਤੇ ਲਗਭਗ 80-90 ਹਜ਼ਾਰ ਤੁਹਾਡੀ ਫੀਸ ਲੱਗੇਗੀ 2 ਸਾਲਾਂ ਦੀ। ਜ਼ਿਆਦਾ ਵੀ ਲੱਗ ਸਕਦੀ ਆ, ਬਟ 60-70 ਹਜ਼ਾਰ ਤੋਂ ਘੱਟ ਨਹੀਂ ਲੱਗੇਗੀ 2 ਸਾਲਾਂ ਦੀ ਜੇਕਰ ਮੈਂ ਗੱਲ ਕਰਾਂ। ਸੋ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਐਂਡ ਜਿਹੜੇ ਸਾਥੀ ਸਲਾਹ ਬਣਾ ਰਹੇ ਆ DLED ETT ਦਾ ਕੋਰਸ ਕਰਨ ਦੇ ਲਈ, ਖਾਸ ਕਰਕੇ ਇਹਨਾਂ ਸਟਰੀਮਾਂ ਵਾਲੇ, ਵੈਸੇ ਜੇ ਕੋਈ ਹੋਰ BA ਵਾਲਾ ਵਿਦਿਆਰਥੀ ਇਹਨਾਂ ਕੋਰਸਾਂ ਨੂੰ ਕਰਨਾ ਚਾਹੁੰਦਾ ਆ ਤੇ ਬੁਰਾਈ ਇਹਦੇ ਵਿੱਚ ਵੀ ਕੋਈ ਨਹੀਂ ਹੈਗੀ। ਹੁਣ ਤਾਂ ਚਲੋ ਰੀਸੈਂਟ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਭਰਤੀਆਂ ਆ ਕੇ ਹਟੀਆਂ ਆ, ਵੈਸੇ ਵੇਖੀਏ ਤਾਂ 5994, ਫਿਰ 6635, ਬਟ ਕੋਈ ਗੱਲ ਨਹੀਂ, ਕਦੇ ਤਾਂ ਵੈਕੈਂਸੀਜ਼ ਆਉਣਗੀਆਂ ਹੀ। ਸੋ ਇਸ ਕਰਕੇ ਜਿਹੜੇ ਸਾਥੀ ਇੰਟਰਸਟ ਲੈ ਰਹੇ ਆ ਇਹਨਾਂ ਸਟਰੀਮ ਦੇ ਵਿੱਚ, ਉਹ ਸਾਥੀ ਇਹ ਕੋਰਸ ਕਰ ਸਕਦੇ ਆ। ਸੋ ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.